ਮੈਂ ਕਿਰਨਦੀਪ, PUNJAB ਟਾਈਮਜ਼ ਟੀਵੀ ਦੇ ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਪਾਣੀ, ਅਨਾਜ ਤੇ ਹਵਾ ਇਨਸਾਨ ਦੀਆਂ ਮੁੱਢਲੀਆਂ ਜ਼ਰੂਰਤਾਂ ਹਨ, ਪਰ ਜੇ ਇਨਸਾਨ ਨੂੰ ਪਾਣੀ ਹੀ ਦੂਸ਼ਿਤ ਮਿਲਣ ਲੱਗ ਜਾਏਗਾ ਤੇ ਸੋਚੋ ਕੀ ਬਣੇਗਾ। ਇਹ ਹੈ PUNJAB ਦੇ ਜ਼ਿਲ੍ਹਾ ਕਪੂਰਥਲਾ ਦਾ ਉਹ DRAIN ਜਿਸ ਬਾਰੇ ਕਿਹਾ ਜਾਂਦਾ ਹੈ ਕਿ ਇਸ ਵਿੱਚ ਪਾਣੀ ਨਹੀਂ, ਜ਼ਹਿਰ ਵਗਦਾ ਹੈ, ਜੋ ਕਿ PUNJAB ਦੇ ਸ਼ਹਿਰ ਜਲੰਧਰ ਤੋਂ ਲੈ ਕੇ ਰਾਜਸਥਾਨ ਦੇ ਲੋਕਾਂ ਤੱਕ ਨੂੰ ਨੁਕਸਾਨ ਪਹੁੰਚਾ ਰਿਹਾ ਹੈ। ਇਸ DRAIN ਦੇ ਆਸ-ਪਾਸ ਵਸਣ ਵਾਲੇ ਲੋਕਾਂ ਦਾ ਕਹਿਣਾ ਹੈ ਕਿ ਇੱਥੇ ਹਰ ਘਰ ਵਿੱਚ ਕੋਈ ਨਾ ਕੋਈ ਕਿਸੇ ਨਾ ਕਿਸੇ ਬਿਮਾਰੀ ਨਾਲ ਜਕੜਿਆ ਹੋਇਆ ਹੈ।
ਨਲਕਾ ਲਵਾਉਂਦਾ ਵਾ ਔਰ ਵੱਡਾ ਬੋਰ ਤਾਂ ਕਰਾ ਹੀ ਨਹੀਂ ਸਕਦਾ, ਗਰੀਬਾਂ ਨੂੰ ਬੜੀ ਪਰੇਸ਼ਾਨੀ ਆ। ਤੇ ਇਹਦਾ ਕਰਕੇ ਅਸੀਂ ਤਾਂ ਕਹਿੰਦੇ ਵੀ ਕੋਈ ਵੱਡਾ ਬੋਰ ਕੋਈ ਗਰੀਬ ਕਿੱਥੋਂ ਕਰਾ ਲਊਗਾ? ਜ਼ਿਮੀਂਦਾਰਾਂ ਤੋਂ ਨਹੀਂ ਕਰਾ ਹੋਇਆ ਤੇ ਗਰੀਬ ਕਿੱਥੋਂ ਕਰਾ ਲਊਗਾ? ਇਹ ਪਾਣੀ ਤੋਂ ਇਹਦਾ ਫਿਲਟਰ ਹੋ ਜਾਵੇ, ਸਾਨੂੰ ਇਹਦਾ ਕੋਈ ਦਿੱਕਤ ਨਹੀਂ ਗਾ। ਬਾਕੀ ਇਹਦੇ ਪਰੇਸ਼ਾਨੀ ਸਾਨੂੰ ਬਹੁਤ ਆ, ਗਾਲ ਲੱਗੀ ਜਾਂਦਾ ਵਾ, ਸਰੀਆ ਗਾਲੀ ਜਾਂਦਾ ਤੇ ਬੰਦੇ ਕਿੱਦਾਂ ਨਾ ਗਲੂ ਇਹ? ਇਹ ਬੰਦਿਆਂ ਨੂੰ ਬਿਮਾਰੀਆਂ ਲੱਗਣ ਡਈਆਂ ਹੋਈਆਂ। ਸਵੇਰ ਨੂੰ ਜਦੋਂ ਉੱਠੀਦਾ ਬੋ ਬੜੀ ਆਉਂਦੀ ਭੈੜੀ। ਇਹ ਕਰਕੇ ਅਸੀਂ ਤਾਂ ਬੜੇ ਪਰੇਸ਼ਾਨ ਆ ਇਸ ਤੋਂ ਜੀ। ਅਸੀਂ ਤਾਂ ਸਰਕਾਰ ਤੋਂ ਕਹਿੰਦੇ ਵੀ ਇਹਦਾ ਫਿਲਟਰ ਹੋ ਜਾਵੇ ਪਾਣੀ, ਅਸੀਂ ਇਹ ਬੰਦ ਨਹੀਂ ਕਰਾਉਣਾ ਚਾਹੁੰਦੇ। ਚਲੋ ਠੀਕ ਆ, ਸ਼ਹਿਰ ਦਾ ਪਾਣੀ ਵੀ ਕਿਸੇ ਬੰਨੇ ਨਿਕਲਣਾ ਹੀ ਆ। ਅਸੀਂ ਕਹਿੰਦੇ ਪਾਣੀ ਦਾ ਫਿਲਟਰ ਹੋ ਜਾਵੇ, ਜ਼ਿਮੀਂਦਾਰ ਖੇਤਾਂ ਨੂੰ ਲਾਉਣ, ਇਹ ਝੋਨਾ ਸੁਕਾਈ ਜਾਂਦਾ, ਜੇ ਜ਼ਿਮੀਂਦਾਰ ਚੱਕ ਕੇ ਲਾਉਂਦਾ ਝੋਨਾ ਸੁਕਾਈ ਜਾਂਦਾ ਵਾ।
PUNJAB ਇਰੀਗੇਸ਼ਨ ਮਹਿਕਮੇ ਦੇ ਵਿਜੇ ਕਾਲੀਆ ਨੇ ਮੰਨਿਆ ਕਿ ਇੱਥੋਂ ਦਾ ਪਾਣੀ ਪੀਣ ਯੋਗ ਤਾਂ ਕੀ, ਖੇਤੀਯੋਗ ਵੀ ਨਹੀਂ ਹੈ। ਉਹਨਾਂ ਨੇ ਆਪਣੀ ਮਜਬੂਰੀ ਦੱਸਦਿਆਂ ਕਿਹਾ,
ਮੈਂ ਅਨਿਲ ਕੁਮਾਰ ਕਾਲੀਆ, ਡਰੇਨੇਜ ਵਿਭਾਗ 'ਚ ਅਸਿਸਟੈਂਟ ਇੰਜੀਨੀਅਰ ਤੌਰ ਕੰਮ ਕਰਨਾ ਜੀ। ਇਹ ਕਾਲਾ ਸਿੰਘਾ DRAIN ਦਾ ਚਾਰਜ ਮੇਰੇ ਕੋਲ ਹੀ ਹੈ ਜੀ। ਅੱਜ ਅਸੀਂ ਇਸ DRAIN ਦੀ ਇਸ ਪਾਰਟਿਕੂਲਰ ਰੀਚ ਤੇ ਜਿਹੜੀ 96750 RD ਹੈਗੀ ਹੈ ਇਸ ਦੀ ਕਾਲਾ ਸਿੰਘਾ DRAIN, ਇੱਥੇ ਡਿਸਚਾਰਜ ਮੇਜਰ ਕੀਤਾ ਕਿ ਪੁਆਇੰਟ ਤੋਂ ਕਿੰਨਾ ਪਾਣੀ ਰੋਜ਼ ਅੱਗੇ ਜਾ ਰਿਹਾ ਹੈਗਾ ਗੰਦਾ, ਜਿਹੜਾ ਕਿ ਅਨਫਿਟ ਹੈਗਾ ਔਰ ਲੋਕਾਂ ਨੂੰ ਮਤਲਬ ਕਾਫੀ ਪਰੇਸ਼ਾਨ ਕਰਦਾ ਜੀ। ਇਹ ਅਸੀਂ ਜਿੰਨੀਆਂ ਵੀ ਪਿੱਛੇ ਫੈਕਟਰੀਆਂ ਹੈਗੀਆਂ, ਡੈਰੀਆਂ ਹੈਗੀਆਂ, ਉਹਨਾਂ ਨੂੰ ਸਭ ਨੂੰ ਨੋਟਿਸ ਦਿੱਤੇ ਹੈਗੇ ਆ ਕਿ ਇਹ 'ਚ ਗੰਦਾ ਪਾਣੀ ਨਾ ਪਾਇਆ ਜਾਵੇ। ਪਰ ਜਿਹੜੇ ਫੈਕਟਰੀਆਂ ਵਾਲੇ ਹੈਗੇ ਜਿਹਨਾਂ ਨਾਲ ਹੋਰ ਸਰਮਾਏਦਾਰ, ਉਹ ਵਕੀਲਾਂ ਦੇ ਰਾਹੀਂ ਸਾਨੂੰ ਉਹਨਾਂ ਨੋਟਿਸਾਂ ਦਾ ਜਵਾਬ ਦਿੰਦੇ ਹੈਗੇ ਆ ਕਿ ਇਹ ਜਿਹੜਾ ਅਸੀਂ ਜਿੰਨਾ ਵੀ ਪਾਣੀ ਪਾਉਂਦੇ ਹਾਂ, ਇਹ ਟਰੀਟਮੈਂਟ ਕਰਕੇ ਪਾਉਂਦੇ ਹਾਂ। ਅਸੀਂ ਛੋਟੇ STP ਆਪਣੇ ਫੈਕਟਰੀਆਂ 'ਚ ਲਗਾਏ ਗਏ ਹੈਗੇ ਆ, ਜਦ ਕਿ ਉਹ ਕੋਈ ਚੱਲਦਾ ਨਹੀਂ ਹੈਗਾ। ਉਹ ਕਹਿੰਦੇ ਜਿਹੜਾ ਇਹ ਟਰੀਟਮੈਂਟ ਹੈਗੀ ਹੈ ਅਸੀਂ ਕਰਦੇ ਹੈਗੇ ਆ ਜਾਂ ਇਹਨਾਂ ਥਰੂ ਪਾਣੀ ਜਾਂਦਾ ਹੈਗਾ, ਇਸ ਬਾਰੇ ਪੋਲੂਸ਼ਨ ਬੋਰਡ ਹੀ ਹੈਗਾ, ਉਹਨਾਂ ਕੋਲ ਰਿਪੋਰਟ ਲਓ। ਅਸੀਂ ਤੁਹਾਡੇ ਵਿਭਾਗ ਕੋਲ ਮਨਜ਼ੂਰੀ ਨਹੀਂ ਲੈਣੀ ਕਿ DRAIN 'ਚ ਪਾਈਏ ਪਾਣੀ ਜਾਂ ਨਾ ਪਾਈਏ। ਅਸੀਂ ਪਹੁੰਚਾਉਂਦੇ ਜੀ। ਅਸੀਂ ਮਤਲਬ ਜਿਹੜਾ ਹੁਣ ਨੋਟਿਸ ਜਿਹੜੇ ਆ ਗਏ ਹੈਗੇ ਆ, ਹੁਣ ਅੱਗੇ ਉਹਦੀ ਜਿਹੜੀ ਫਰਦਰ ਕਾਰਵਾਈ ਹੈਗੀ ਆ, ਅਸੀਂ ਪੋਲੂਸ਼ਨ ਬੋਰਡ ਨਾਲ ਇੰਟੀਮੇਟ ਹੀ ਕਰ ਸਕਦੇ ਹਾਂ ਕਿ ਇਹ ਸਾਨੂੰ ਆਇਆ ਕਿ ਤੁਸੀਂ ਮਤਲਬ ਕਿ ਇਹਦੀ ਸਾਰੀ ਜਿਹੜੀ ਹੈਗੀ ਆ ਟਰੀਟਮੈਂਟ ਤੁਸੀਂ ਚੈੱਕ ਕਰਨੀ ਹੈ, ਕਿਉਂਕਿ ਅਸੀਂ ਸਾਡਾ ਉਹ ਮਹਿਕਮਾ ਨਹੀਂ ਕਿ ਅਸੀਂ ਉਹਨਾਂ ਦੇ ਕੱਲੀ ਕੱਲੀ ਫੈਕਟਰੀ ਜਾ ਕੇ ਅਸੀਂ ਉਹ STP ਜਾ ਕੇ ਚੈੱਕ ਕਰੀਏ ਵੈਦਰ ਉਹ ਵਰਕਿੰਗ ਕੰਡੀਸ਼ਨ 'ਚ ਹੈ ਵੀ ਹੈ ਕਿ ਨਹੀਂ ਹੈ, ਉਹ 24 ਘੰਟੇ ਚੱਲਦੇ ਵੀ ਹੈ ਕਿ ਨਹੀਂ ਚੱਲਦੇ ਆ। ਉਹਨਾਂ ਦੀ ਮੇਨਟੇਨੈਂਸ ਕੋਸਟ ਕਾਫੀ ਹੈਗੀ ਆ ਅਤੇ ਜਿਹੜਾ ਇਹ ਤਾਂ ਹੁਣ ਅਸੀਂ ਇਸ ਆਪਣੇ ਲੈਵਲ 'ਤੇ ਨਹੀਂ ਕਹਿ ਸਕਦੇ ਕਿ ਕਿੰਨਾ ਕੁ ਵਰਕਿੰਗ ਪੋਜੀਸ਼ਨ 'ਚ ਹੈਗੇ ਆ ਜਾਂ ਕੀ ਉਹਨਾਂ ਦਾ, ਜੇ ਉਹ ਵਰਕਿੰਗ ਕਰਨ ਅਤੇ ਇਹ ਜਿਹੜਾ ਇੰਨਾ ਗੰਦਾ ਪਾਣੀ ਇਹ 'ਚ ਨਾ ਆਵੇ। ਇਹ ਤਾਂ ਸਿੰਚਾਈ ਵਾਸਤੇ ਵੀ ਯੋਗ ਨਹੀਂ ਹੈਗਾ ਜੀ। ਇਹਦੇ ਸੈਂਪਲ ਸਾਰੇ ਫੇਲ ਹੋ ਚੁੱਕੇ ਆ। ਜਿੱਥੇ ਆਊਟਫਾਲ ਪੋਰਸ਼ਨ 'ਤੇ ਇਹਦਾ ਪਾਣੀ ਗਿਰਦਾ ਜਾ ਕੇ ਸਤਲੁਜ, ਉਹ ਵੀ ਪੋਰਸ਼ਨ ਮੇਰੇ ਕੋਲ ਹੀ ਹੈ। ਉੱਥੇ ਵੀ ਅਸੀਂ ਸੈਂਪਲ ਵਗੈਰਾ ਭਰਾਏ ਸੀ ਲਾਸਟ ਈਅਰ। ਹਰ 6 ਮਹੀਨੇ ਬਾਅਦ ਸੈਂਪਲ ਦਿੰਦੇ ਹੈਗੇ ਆ, ਉਹ ਸਾਰੇ ਸੈਂਪਲ ਫੇਲ ਹੈਗੇ ਆ।
ਇੱਥੋਂ ਦੇ ਵਸਨੀਕ ਤਰਸੇਮ ਅਤੇ ਦਲਬੀਰ, ਜੋ ਕਿ ਇੱਥੋਂ ਦੇ ਦੂਸ਼ਿਤ ਪਾਣੀ ਦੀ ਮਾਰ ਝੇਲ ਰਹੇ ਹਨ, ਨੇ ਕਿਹਾ,
ਤੇ ਪਾਣੀ ਦੇ ਕਾਰਨ ਹੋਇਆ ਤੇ ਸਾਰਾ ਹੀ ਪਾਣੀ ਦੇ ਕਾਰਨ।
ਜੀ, ਇਹ ਮੇਰੇ 10 ਕੁ ਸਾਲ ਤੋਂ ਪਹਿਲਾਂ ਸਹੀ ਹੁਣ ਜੇ 7-8 ਸਾਲ ਹੋਏ ਹੋਏ ਨੂੰ, ਠੀਕ ਆ ਜੀ, ਇਹ ਪਾਣੀ ਗੰਦੇ ਕਾਰਨ ਹੁੰਦੀ ਅੱਖ ਜੀ। ਹੁਣ ਤਾਂ ਦਰਦ ਵੀ ਜੀ ਸ਼ੁਰੂ ਹੋ ਗਿਆ ਇਸ ਅੱਖ 'ਤੇ।
ਡਾਕਟਰ ਕੀ ਕਹਿੰਦਾ?
ਜੀ ਡਾਕਟਰ ਕਹਿੰਦੇ ਜੀ ਇਹ ਵੱਧ ਸਕਦੀ, ਘੱਟ ਨਹੀਂ ਸਕਦੀ, ਗੰਦੇ ਪਾਣੀ ਨਾਲ ਹੋਈ ਹੈ।
ਕਿਸੇ ਦੀ ਮਜਬੂਰੀ ਤੇ ਕਿਸੇ ਦੀ ਬਿਮਾਰੀ, ਇਸ ਬਾਰੇ ਸਰਕਾਰਾਂ ਨਹੀਂ ਤੇ ਜਨਤਾ ਨੂੰ ਤੇ ਕੋਈ ਫੈਸਲਾ ਜ਼ਰੂਰ ਲੈਣਾ ਹੀ ਪਵੇਗਾ।